ਹਾਲੇਲੂਇਆ। ਕੀ ਕਿਹਾ ਪਰਮੇਸ਼ਰ ਨੇ? ਡਰ ਕੇ ਅੰਦਰ ਬਹਿ ਜਾਓ ਕਿਹਾ ਵਾ? ਉਹ ਕਹਿੰਦਾ ਤਕੜੇ ਹੋਵੋ, ਹੌਸਲਾ ਰੱਖੋ, ਡਰੋ ਨਾ ਅਤੇ ਨਾ ਹੀ ਉਹਨਾਂ ਤੋਂ ਕੰਬੋ। ਹਾਲੇਲੂਇਆ। ਕਹਿੰਦਾ ਕਿਉਂ ਜੋ ਤੁਹਾਡਾ ਯਹੋਵਾ ਪਰਮੇਸ਼ਰ ਹੀ ਤੁਹਾਡੇ ਨਾਲ ਨਾਲ ਜਾਂਦਾ ਹੈ, ਉਹ ਨਾ ਹੀ ਤੁਹਾਨੂੰ ਛੱਡੇਗਾ ਤੇ ਨਾ ਤੁਹਾਨੂੰ ਤਿਆਗੇਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਡਰਨਾ ਨਹੀਂ ਮੁਸੀਬਤਾਂ ਤੋਂ। ਹਾਲੇਲੂਇਆ। ਸਮਾਂ ਆਪਣੇ ਮੂੰਹ ਤੋਂ ਆਪਣੀ ਤਾਂ ਦੱਸ ਹੀ ਨਹੀਂ ਆਉਣੀ ਚਾਹੀਦੀ ਕਿ ਕਿਆ ਕਰੋ, ਸਾਨੂੰ ਤਾਂ ਪਤਾ ਹੀ ਨਹੀਂ ਬਾਹਰ ਕੀ ਹੋਈ ਜਾਂਦਾ, ਸਾਨੂੰ ਤਾਂ ਪ੍ਰਭੂ ਦੇ ਵਚਨਾਂ ਦਾ ਪਤਾ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਡਰਨਾ ਨਹੀਂ, ਘਬਰਾਉਣਾ ਨਹੀਂ। ਉਹ ਕਹਿੰਦਾ ਨਾ ਤੁਹਾਨੂੰ ਮੈਂ ਛੱਡੂੰਗਾ ਤੇ ਨਾ ਤੁਹਾਨੂੰ ਮੈਂ ਤਿਆਗੂੰਗਾ। ਹਾਲੇਲੂਇਆ। ਕਹਿੰਦਾ ਤਾਂ ਮੂਸਾ ਨੇ ਸਾਰੇ ਇਸਰਾਏਲ ਦੇ ਵੇਖਦਿਆਂ ਤਾਂ ਯੋਸ਼ੂਆ ਨੂੰ ਸੱਦ ਕੇ ਆਖਿਆ, ਤਕੜਾ ਹੋ ਅਤੇ ਹੌਸਲਾ ਰੱਖ, ਕਿਉਂ ਜੋ ਤੂੰ ਇਸ ਪਰਜਾ ਨਾਲ ਉਸ ਦੇਸ਼ ਵਿੱਚ ਜਾਵੇਂਗਾ ਜਿਸ ਦੇ ਦੇਣ ਦੀ ਯਹੋਵਾ ਨੇ ਉਹਨਾਂ ਦੇ ਪਿਓ ਦਾਦਿਆਂ ਨਾਲ ਸਹੁੰ ਖਾਧੀ ਸੀ, ਅਤੇ ਤੂੰ ਉਹਨਾਂ ਨੂੰ ਮਿਲਖ ਦਵਾਵੇਂਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜਿੱਤ ਕਿਹਦੀ ਹੋਣੀ ਹੈ? ਸੱਚ ਦੀ। ਹਾਲੇਲੂਇਆ। ਜਿੰਨੀਆਂ ਮਰਜ਼ੀ ਲੜਾਈਆਂ ਲੱਗੀਆਂ ਰਹਿਣ, ਪਰਮੇਸ਼ਰ ਨੂੰ ਆਪਾਂ ਉਹਦੇ ਕੋਲੋਂ ਕੀ ਕਹਿਣਾ? ਪਰਮੇਸ਼ਰ ਸ਼ਾਂਤੀ ਆਵੇ, ਪਰਮੇਸ਼ਰ ਅਸੀਂ ਬਚੇ, ਸਾਡਾ ਘਰਾਣਾ ਵੀ ਬਚਾਇਆ ਜਾਵੇ, ਸਾਡਾ ਪਿੰਡ ਵੀ ਬਚਾਇਆ ਜਾਵੇ, ਸਾਡੇ ਸਾਰਾ ਪੰਜਾਬ ਵੀ ਬਚਾਇਆ ਜਾਵੇ। ਹਾਲੇਲੂਇਆ। ਹਾਲੇਲੂਇਆ। ਆਪਾਂ ਹਰ ਲਈ ਦੁਆ ਕਰਨੀ ਹੈ, ਕਹਿਣਾ ਪਰਮੇਸ਼ਰ ਜਿਹੜੀਆਂ ਆਫਤਾਂ ਅੱਗੇ ਕਿੰਨੀਆਂ ਆਫਤਾਂ ਆਈਆਂ ਸਭ ਲੰਘ ਗਈਆਂ ਸੀਗੀਆਂ। ਹਾਲੇਲੂਇਆ। ਇਹ ਵੀ ਲੰਘ ਜਾਣੀ ਹੈ, ਕੋਈ ਬਾਹਲੀ ਵੱਡੀ ਨਹੀਂ ਗੀ। ਥੋੜ੍ਹਾ ਥੋੜ੍ਹਾ ਪਰਮੇਸ਼ਰ ਵੀ ਪਾ ਕੇ ਵੇਖਦਾ ਵੈ ਵੀ ਵੇਖਾਂ ਰੱਬ ਨੂੰ ਯਾਦ ਕਰਦੇ ਆ ਲੋਕ ਕਿ ਭੁੱਲ ਗਏ ਆ। ਹਾਲੇਲੂਇਆ। ਉਹ ਕਹਿੰਦਾ ਜਿਹੜੇ ਮੇਰੇ ਚੁਣੇ ਤਾਂ ਮੈਂ ਬਚਾਊਂਗਾ, ਜੇ ਕਿਸੇ ਨੇ ਪਾਪ ਕਰਕੇ ਵੀ ਨਾਂ ਲੈ ਲਿਆ ਉਹ ਵੀ ਬਚਾਏ ਜਾਣਗੇ। ਹਾਲੇਲੂਇਆ। ਕਹਿੰਦਾ ਯਹੋਵਾ ਉਹ ਹੈ ਜਿਹੜਾ ਤੁਹਾਡੇ ਅੱਗੇ ਅੱਗੇ ਜਾਂਦਾ ਹੈ, ਉਹ ਤੇਰੇ ਨਾਲ ਹੋਵੇਗਾ, ਉਹ ਤੈਨੂੰ ਨਾ ਛੱਡੇਗਾ ਤੇ ਨਾ ਤੈਨੂੰ ਤਿਆਗੇਗਾ, ਨਾ ਡਰੀਂ ਅਤੇ ਨਾ ਉਦਰੀਂ। ਹਾਲੇਲੂਇਆ। ਲੈ ਪਰਮੇਸ਼ਰ ਤਾਂ ਕੋਈ ਕਹਿੰਦਾ ਆਪਾਂ ਨਾ ਡਰੀਂ ਮੈਂ ਤੇਰੇ ਨਾਲ ਆ, ਕਹਿੰਦਾ ਕੋਈ? ਕੋਈ ਨਹੀਂ ਕਹਿੰਦਾ ਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਡਰਨਾ ਨਹੀਂ। ਆਪਾਂ ਕਿਹਦੀ ਪਨਾਹ 'ਚ ਬੈਠੇ ਆਂ? ਪਰਮੇਸ਼ਰ ਦੀ 'ਚ ਬੈਠੇ ਆਂ। ਹਾਲੇਲੂਇਆ। ਉਹ ਕਹਿੰਦਾ ਧਰਮੀ ਕਹਿੰਦਾ ਭੱਜ ਕੇ ਯਹੋਵਾ ਦਾ ਕੀ ਹੈ? ਯਹੋਵਾ ਇੱਕ ਪੱਕਾ ਬੁਰਜ ਹੈ, ਧਰਮੀ ਕਹਿੰਦਾ ਭੱਜ ਕੇ ਉਹਦੇ ਵਿੱਚ ਵੜ ਜਾਂਦਾ ਤੇ ਉਹ ਬਚਾਇਆ ਜਾਂਦਾ ਵੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਨੇ ਆਪਾਂ ਨੇ ਕਿਹਦਾ ਲਾਇਆ? ਸਵਰਗ ਦੂਤਾਂ ਦਾ ਵਾੜਾ ਲਾਇਆ ਆਪਣੇ ਪਾਸੇ। ਉਹ ਕਹਿੰਦਾ ਮੈਂ ਤੈਨੂੰ ਬਚਾ ਕੇ ਰੱਖੂੰ, ਮੈਂ ਤੈਨੂੰ, ਤੂੰ ਨਾ ਡਰ, ਤੂੰ ਨਾ ਘਬਰਾ, ਮੈਂ ਤੇਰੇ ਨਾਲ ਨਾਲ ਹੀ ਹਾਂ। ਹਾਲੇਲੂਇਆ। ਸੱਚਮੁੱਚ ਯਹੋਵਾ ਭਲਾ, ਯਹੋਵਾ ਪਰਮੇਸ਼ਰ ਆਪਾਂ ਨੂੰ ਕਿੱਥੋਂ ਚੁਣ ਕੇ ਲੈ ਕੇ ਆਇਆ। ਜੇ ਆਪਾਂ ਖਬਰਾਂ ਸੁਣਾਂਗੇ ਤਾਂ ਆਪਾਂ ਨੂੰ ਪਤਾ ਲੱਗਦਾ, ਸਾਈਡ 'ਤੇ ਕਰ ਦਿਆ ਕਰੋ, ਇਹੋ ਜਿਹੀਆਂ ਫੋਨ 'ਤੇ ਗੱਲਾਂ ਵੇਖਿਆ ਹੀ ਨਾ ਕਰੋ। ਹਾਲੇਲੂਇਆ। ਜੇ ਆਪਾਂ ਵੇਖਾਂਗੇ ਤਾਂ ਫੇਰ ਹੀ ਪਤਾ ਲੱਗੂ, ਜੇ ਆਪਾਂ ਨਾ ਵੇਖਾਂਗੇ ਆਪਾਂ ਨੂੰ ਕੀ ਪਤਾ ਬਾਹਰ ਕੀ ਹੋਈ ਜਾਂਦਾ। ਹੁਣ ਆਪਾਂ ਨੂੰ ਪਤਾ ਬਾਹਰ ਕੀ ਹੁੰਦਾ ਵਾ, ਪਤਾ ਆਪਾਂ ਨੂੰ? ਆਪਾਂ ਹੁਣ ਕਿੱਥੇ ਬੈਠੇ ਹਾਂ? ਪ੍ਰਭੂ 'ਚ ਬੈਠੇ ਹਾਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਦਾ ਤਨ ਮਨ ਪਰਮੇਸ਼ਰ ਨੂੰ ਦੇ ਦਿਆ ਕਰੋ, ਪਰਮੇਸ਼ਰ ਜੀ ਮੇਰੀ ਜ਼ਿੰਦਗੀ 'ਚ ਤੇਰੀ ਮਰਜ਼ੀ ਪੂਰੀ ਹੋਵੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜੇ ਚੰਗਾ ਖਾਵਾਂਗੇ ਤਾਂ ਆਪਣੇ ਅੰਦਰ ਪਚੂਗਾ, ਜੇ ਮਾੜਾ ਮਾੜਾ ਵਿੱਚੋਂ ਖਾਵਾਂਗੇ ਤਾਂ ਆਪਣੇ ਅੰਦਰ ਪਚਦਾ ਵੀ ਨਹੀਂ। ਇਸ ਤਰ੍ਹਾਂ ਕਰਕੇ ਆਪਾਂ ਅੱਖਾਂ 'ਤੇ ਆਪਦੇ 'ਤੇ ਕੰਟਰੋਲ ਕਰਨਾ ਵਾ। ਜਦੋਂ ਵੀ ਪਤਾ ਹੈ ਬਾਈ ਕੀ ਕੁਛ ਉਹਦੇ 'ਚ ਆਉਂਦਾ, ਮੋਬਾਇਲ 'ਚ ਆਉਂਦਾ, ਆਪਾਂ ਉਹਨੂੰ ਪਾਸੇ ਕਰ ਦਿਆ ਕਰੋ, ਅੱਖਾਂ ਬੰਦ ਕਰ ਲਿਆ ਕਰੋ। ਹਾਲੇਲੂਇਆ। ਖਬਰਾਂ ਆਪਾਂ ਨੂੰ ਉਹਨਾਂ ਖਬਰਾਂ 'ਚੋਂ ਕੀ ਮਿਲਣਾ, ਉਹ ਤਾਂ ਮੀਡੀਆ ਵਾਲੇ ਵਿਹਲੇ ਹੈਗੇ, ਥੋੜ੍ਹੀ ਜਿਹੀ ਗੱਲ ਨੂੰ ਹੋਰ ਵਧਾ ਦਿੰਦੇ ਆ। ਹਾਲੇਲੂਇਆ। ਪਰ ਆਪਾਂ ਪਰਮੇਸ਼ਰ ਦੇ ਵਚਨਾਂ ਨਾਲ ਜੁੜ ਕੇ ਰੱਖਣਾ, ਆਪਾਂ ਹੋਰ ਤਕੜੇ ਹੋਣਾ, ਆਪਾਂ ਹੋਰ ਪ੍ਰਾਰਥਨਾ ਕਰਨੀ ਹੈ ਤਾਂ ਕਿ ਆਪਣੇ ਨਾਲ ਦੁਨੀਆ ਵੀ ਬਚਾਈ ਜਾਵੇ। ਹਾਲੇਲੂਇਆ। ਉਹ ਕਹਿੰਦਾ ਇੱਕ ਵੀ ਪਿੰਡ 'ਚ ਧਰਮੀ ਹੋ ਗਿਆ ਤਾਂ ਉਹਨੇ ਤਾਂ ਸਾਰਾ ਪਿੰਡ ਬਚਾ ਲੈਣਾ ਮੈਂ। ਹਾਲੇਲੂਇਆ। ਜਦੋਂ ਮੂਸਾ ਦੇ ਵੇਲੇ, ਦਾਊਦ ਸੀ ਮੂਸਾ ਵੇਲੇ, ਉਹ ਸਾਰੇ ਉਹਨੂੰ ਕਹਿੰਦਾ ਜੇ ਤੇਰੇ ਪਿੰਡ 'ਚ ਇੱਕ ਵੀ ਧਰਮੀ ਹੈ, 100 ਬੰਦਾ ਧਰਮੀ ਹੈ, ਤਾਂ ਕਹਿੰਦਾ ਤੂੰ ਸਾਰੇ ਪਿੰਡ ਬਚਾਏ ਜਾਣਗੇ। ਹਾਲੇਲੂਇਆ। ਉਹ ਕਹਿੰਦਾ ਪ੍ਰਭੂ ਜੀ ਜੇ ਉਦੋਂ ਘੱਟ ਹੋਏ, ਉਹ ਕਹਿੰਦਾ ਚੱਲ ਘੱਟ ਵੀ ਚੱਲ ਜਾਣਗੇ। ਜੇ ਕਹਿੰਦਾ 40-50 ਹੋਏ, ਕਹਿੰਦਾ ਤਾਂ ਵੀ ਬਚ ਜਾਣਗੇ। ਉਹ ਕਹਿੰਦਾ ਜੇ 10 ਹੋਏ, ਕਹਿੰਦਾ ਫੇਰ ਵੀ ਬਚ ਜਾਣਗੇ। ਕਹਿੰਦਾ ਜੇ ਇੱਕ ਹੋਇਆ, ਕਹਿੰਦਾ ਇੱਕ ਵੀ ਬਚਾ ਲੂਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਸਭ ਲਈ ਦੁਆਵਾਂ ਕਰਨੀਆਂ ਵਾ, ਹੋਰ ਪਾਸੇ ਗੱਲਾਂ 'ਤੇ ਸੋਚਣੀਆਂ ਨਹੀਂ ਗੀਆਂ, ਪਰਮੇਸ਼ਰ ਦੇ ਵਚਨਾਂ 'ਤੇ ਚਿੱਤ ਲਾਉਣਾ। ਹਾਲੇਲੂਇਆ। ਪ੍ਰਾਰਥਨਾ ਕਰਨੀ ਹੈ। ਪ੍ਰਾਰਥਨਾ ਤਾਂ ਹਰ ਇੱਕ ਨੂੰ ਪਤਾ, ਜਿਹੜੀਆਂ ਸੰਗਲ ਨਹੀਂ ਟੁੱਟਦੇ ਉਹਨਾਂ ਨੂੰ ਪ੍ਰਾਰਥਨਾ ਤੋੜ ਦਿੰਦੀ ਹੈ। ਹਾਲੇਲੂਇਆ। ਪੌਲਸ ਅਤੇ ਸਿਲਾਸ ਜਦੋਂ ਜੇਲ੍ਹ 'ਚ ਸੀ, ਉਹ ਰੋਏ ਸੀਗੇ ਉਹ ਵੀ ਸਾਨੂੰ ਤਾਂ ਪ੍ਰਭੂ ਤੂੰ ਜੇਲ੍ਹ 'ਚ ਕਰਤਾ, ਅਸੀਂ ਤੇਰੇ ਕੰਮ ਕਰਦੇ ਸੀ? ਨਹੀਂ ਸੀ ਰੋਏ, ਉਹ ਤਕੜੇ ਹੋਏ ਸੀਗੇ, ਪਰਮੇਸ਼ਰ ਉਹਨਾਂ ਦੇ ਨਾਲ ਸੀ। ਕਹਿੰਦਾ ਤੁਸੀਂ ਹੋਰ ਤਕੜੇ ਹੋ ਕੇ ਮੇਰਾ ਪ੍ਰਚਾਰ ਕਰੋ। ਉਹਨਾਂ ਦੀ ਬੰਦਗੀ ਨੇ ਜੇਲ੍ਹ ਦੀਆਂ ਨੀਹਾਂ ਹਿਲਾਤੀਆਂ। ਹਾਲੇਲੂਇਆ। ਉਹਨਾਂ ਦੇ ਪੈਰਾਂ 'ਚ ਬੇੜੀਆਂ ਸੀ, ਉਹ ਆਪੇ ਹੀ ਖੁੱਲ੍ਹ ਗਈਆਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪ੍ਰਾਰਥਨਾ ਦੇ ਵਿੱਚ ਇੰਨਾ ਬਲ ਹੈ, ਬੰਦਗੀ ਜਦੋਂ ਆਪਾਂ ਆਰਾਧਨਾ ਕਰਦੇ ਉਹਦੇ 'ਚ ਇੰਨਾ ਬਲ ਹੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਜਦੋਂ ਸੱਚਮੁੱਚ ਆਪਾਂ ਪ੍ਰਾਰਥਨਾ ਕਰਾਂਗੇ, ਜਦੋਂ ਪੂਰੇ ਵਿਸ਼ਵਾਸ ਦੇ ਨਾਲ, ਪਰਮੇਸ਼ਰ ਜੀ ਤੂੰ ਸ਼ਾਂਤੀ ਦਾ ਦਾਤਾ ਹੈ, ਤੂੰ ਸ਼ਾਂਤੀ ਦਾ ਰਾਜਕੁਮਾਰ ਹੈ, ਸਾਡੇ ਪੰਜਾਬ ਦੇ ਵਿੱਚ ਸ਼ਾਂਤੀ ਆਵੇ, ਹਰ ਇੱਕ ਦੀਆਂ ਬੁੱਧੀਆਂ ਨੂੰ ਪੁੱਠਿਆਂ ਪਾਸਿਓਂ ਮੋੜੋ ਪ੍ਰਭੂ ਜੀ, ਉਹਨਾਂ 'ਚ ਜੋ ਨਫ਼ਰਤ ਭਰੀ ਇੱਕ ਦੂਜੇ ਦੇ ਲਈ ਪ੍ਰਭੂ ਜੀ, ਉਹ ਨਫ਼ਰਤ ਪਿਆਰ ਦੇ ਵਿੱਚ ਬਦਲ ਜਾਵੇ। ਹਾਲੇਲੂਇਆ।